ਰਾਤ ਦੇ ਤਕਰੀਬਨ 10 ਵਜੇ ਦਾ ਸਮਾਂ ਹੈ। ਦਰਬਾਰ ਸਾਹਿਬ ਦੇ ਵਿੱਚ ਇਲਾਹੀ ਕੀਰਤਨ ਹੋ ਰਿਹਾ ਹੈ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਉੱਥੇ ਮੌਜੂਦ ਹੈ। ਐਸੇ ਹੀ ਇਕੱਠ ਦੇ ਵਿੱਚੋਂ ਅਰਜੁਨ ਪਾਟੇ ਪੁਰਾਣੇ ਕੱਪੜਿਆਂ ਦੇ ਵਿੱਚ, ਇੱਕਦਮ ਹਤਾਸ਼ ਚਿਹਰਾ, ਉਦਾਸ ਦਿਲ, ਅੱਖਾਂ ਦੇ ਵਿੱਚ ਹੰਝੂ ਅਤੇ ਦਰਦ ਭਰੀ ਆਵਾਜ਼ ਦੇ ਵਿੱਚ ਉੱਥੇ ਰੱਬ ਨੂੰ ਕੋਸ ਰਿਹਾ ਹੈ। ਰੱਬਾ, ਮੇਰੇ ਵਾਸਤੇ ਤੂੰ ਕੁਝ ਨਹੀਂ ਕੀਤਾ, ਸਾਰੀ ਉਮਰ ਮੈਨੂੰ ਦੁੱਖ ਦਿੱਤਾ ਹੈ। ਮੈਂ ਦੇਖ ਤੇਰੇ ਦਰ ਤੇ ਮਰਨ ਆ ਗਿਆ ਹਾਂ। ਤੂੰ ਮੈਨੂੰ ਸਾਰੀ ਉਮਰ ਤੰਗ ਕੀਤਾ ਸੀ ਨਾ, ਅੱਜ ਦੇਖ ਤੇਰੇ ਦਰ ਤੇ ਮੈਂ ਜਾਨ ਦੇਵਾਂਗਾ। ਹੇ ਵਾਹਿਗੁਰੂ, ਮੈਂ ਤੈਨੂੰ ਨਹੀਂ ਬਖਸ਼ਾਂਗਾ। ਅੱਜ ਮੈਂ ਤੇਰੇ ਦਰ ਤੇ ਮਰਨ ਆ ਗਿਆ ਹਾਂ। ਇੰਨੀ ਗੱਲ ਆਖ ਕੇ ਅੱਗੇ ਵਧ ਰਿਹਾ ਹੈ। ਅਚਾਨਕ ਹੀ ਸਰੋਵਰ ਦੇ ਨੇੜੇ ਪਹੁੰਚਦਾ ਹੈ। ਪਹਿਲਾ ਕਦਮ ਉਸਨੇ ਸਰੋਵਰ ਦੇ ਵਿੱਚ ਰੱਖਿਆ, ਆਪਣੀ ਸਾਹ ਘੁੱਟ ਲਈ, ਅੱਖਾਂ ਮੀਚ ਲਈਆਂ, ਅੱਗੇ ਵਧ ਰਿਹਾ ਹੈ। ਅਚਾਨਕ ਉਸ ਦੀਆਂ ਅੱਖਾਂ ਦੇ ਅੱਗੇ ਪ੍ਰਕਾਸ਼ ਆ ਗਿਆ। ਇੱਕਦਮ ਉਸ ਨੂੰ ਲੱਗਾ ਜਿਵੇਂ ਕਿ ਪਿੱਛੋਂ ਕੋਈ ਆਦਮੀ, ਕੋਈ ਇਨਸਾਨ ਉਸ ਨੂੰ ਬੁਲਾ ਰਿਹਾ ਹੈ। ਕੀ ਕਰ ਰਿਹਾ ਹੈ ਇੱਥੇ, ਕੀ ਲੈਣ ਆਇਆ ਹੈ? ਅਚਾਨਕ ਉਸ ਨੂੰ ਲੱਗਿਆ ਜਿਵੇਂ ਕਿ ਉਸ ਦਾ ਵਹਿਮ ਹੋਵੇ। ਜਿਵੇਂ ਹੀ ਇੱਕ ਕਦਮ ਹੋਰ ਉਸਨੇ ਅੱਗੇ ਵਧਾਇਆ, ਪਿੱਛੋਂ ਆਵਾਜ਼ ਤੇਜ਼ ਹੋ ਗਈ। ਇੱਕਦਮ ਅਚਾਨਕ ਉਸਦੇ ਕੰਨ ਫਟਣ ਲੱਗ ਪਏ। ਅਚਾਨਕ ਪਿੱਛੇ ਮੁੜ ਕੇ ਆਪਣੀਆਂ ਅੱਖਾਂ ਖੋਲ੍ਹੀਆਂ। ਇੱਕ ਚਿੱਟੀ ਦਾੜ੍ਹੀ ਵਾਲਾ, ਨੀਲਾ ਬਾਣਾ ਪਾਇਆ, ਹੱਥ ਦੇ ਵਿੱਚ ਡਾਂਗ ਫੜੀ ਸੇਵਾਦਾਰ ਉਸ ਨੂੰ ਘੂਰ ਰਿਹਾ ਹੈ। ਅਚਾਨਕ ਸੇਵਾਦਾਰ ਨੇ ਉਸ ਦੇ ਨਾਲ ਜੋ ਕੀਤਾ, ਜੋ ਉੱਥੇ ਚਮਤਕਾਰ ਵਾਪਰਿਆ, ਜੋ ਅਨੋਖੀ ਘਟਨਾ ਵਾਪਰੀ, ਉਹ ਸ਼ਾਇਦ ਉਸ ਦੀਆਂ ਸੱਤ ਪੁਸ਼ਤਾਂ ਯਾਦ ਰੱਖਣਗੀਆਂ। ਜੋ ਅਰਜੁਨ ਦੇ ਨਾਲ ਉੱਥੇ ਹੋਇਆ, ਸ਼ਾਇਦ ਉਸਨੇ ਅਰਜੁਨ ਦੀ ਸਾਰੀ ਉਮਰ ਬਦਲ ਦਿੱਤੀ, ਸਾਰੀ ਜ਼ਿੰਦਗੀ ਬਦਲ ਦਿੱਤੀ। ਜੋ ਆਦਮੀ ਰੱਬ ਨੂੰ ਕੋਸ ਰਿਹਾ ਸੀ, ਅਚਾਨਕ ਕਿਵੇਂ ਇੱਥੇ ਆ ਗਿਆ? ਆਖਿਰਕਾਰ ਕੌਣ ਸੀ ਅਰਜੁਨ ਜੋ ਕਿ ਇੱਥੇ ਆਪਣੀ ਜਾਨ ਦੇਣ ਆਇਆ ਸੀ? ਸੇਵਾਦਾਰ ਕੌਣ ਹੈ ਜਿਸ ਦੀ ਇਲਾਹੀ ਚਮਕ ਅਰਜੁਨ ਨੂੰ ਪਿੱਛੇ ਮੁੜਨ ਤੇ ਮਜਬੂਰ ਕਰ ਦਿੰਦੀ ਹੈ? ਆਖਿਰਕਾਰ ਉਸ ਤੋਂ ਬਾਅਦ ਕੀ ਹੋਇਆ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਇੱਕ ਸਰਦੀਆਂ ਦੀ ਰਾਤ ਹੈ। ਖੜਕਾ ਪਿੰਡ ਦੇ ਇੱਕ ਛੋਟੇ ਜਿਹੇ ਘਰ ਦੇ ਵਿੱਚ ਇੱਕ ਬਜ਼ੁਰਗ ਆਦਮੀ ਆਪਣੇ 15 ਸਾਲ ਦੇ ਪੋਤੇ ਅਮਰਜੋਤ ਦੇ ਨਾਲ ਅੰਗੀਠੀ ਦੇ ਸਾਹਮਣੇ ਬੈਠਾ ਸੀ। ਅਮਰਜੋਤ ਨੇ ਆਪਣੇ ਦਾਦੇ ਦੀਆਂ ਝੁਰੜੀਆਂ ਵਾਲੇ ਹੱਥਾਂ ਵੱਲ ਦੇਖਿਆ ਅਤੇ ਪੁੱਛਿਆ, ਦਾਦਾ ਜੀ, ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਸਾਡੇ ਪਰਿਵਾਰ ਤੇ ਇੱਕ ਬਹੁਤ ਵੱਡਾ ਸ਼ਰਾਪ ਸੀ। ਕੀ ਇਹ ਸੱਚ ਹੈ? ਜੇਕਰ ਸੱਚ, ਤਾਂ ਇਹ ਕਿਵੇਂ ਖਤਮ ਹੋਇਆ? ਕੀ ਸੀ ਇਹ ਸ਼ਰਾਪ? ਅਰਜੁਨ ਨੇ ਡੂੰਘਾ ਸਾਹ ਲਿਆ। ਉਸ ਦੀਆਂ ਅੱਖਾਂ ਦੇ ਵਿੱਚ ਪੁਰਾਣੀਆਂ ਯਾਦਾਂ ਝਲਕਣ ਲੱਗੀਆਂ। ਹਾਂ ਅਮਰਜੋਤ, ਇਹ ਸੱਚ ਹੈ, ਪਰ ਇਹ ਕਹਾਣੀ ਸੁਣਨ ਤੋਂ ਪਹਿਲਾਂ ਤੈਨੂੰ ਸਮਝਣਾ ਪਵੇਗਾ ਮੇਰੀ ਜ਼ਿੰਦਗੀ ਆਖਿਰਕਾਰ ਸ਼ੁਰੂ ਕਿਵੇਂ ਹੋਈ। ਕਿਵੇਂ ਦਾਦਾ ਜੀ? ਅਮਰਜੋਤ ਨੇ ਉਤਸੁਕਤਾ ਨਾਲ ਪੁੱਛਿਆ। 35 ਸਾਲ ਪਹਿਲਾਂ ਜਦੋਂ ਮੈਂ 25 ਸਾਲ ਦਾ ਸੀ, ਉਹ ਦਿਨ ਬੜੇ ਸੁਨਹਿਰੀ ਸਨ।
ਪੁੱਤਰ, ਸਾਡਾ ਘਰ ਖੜਕਾ ਪਿੰਡ ਦੇ ਵਿੱਚ ਸੀ, ਇੱਕ ਛੋਟੀ ਜਿਹੀ ਮਿੱਟੀ ਦਾ ਘਰ, ਜਿੱਥੇ ਸਵੇਰੇ ਸਵੇਰੇ ਮੇਰੀ ਮਾਂ ਜਸਵੰਤ ਕੌਰ ਗੁੜ੍ਹਤੀ ਦੀ ਖੁਸ਼ਬੂ ਨਾਲ ਪੂਰਾ ਵਿਹੜਾ ਭਰ ਦਿੰਦੀ ਸੀ। "ਅਰਜੁਨ, ਉੱਠ ਪੁੱਤਰ, ਖੇਤਾਂ ਦੇ ਵਿੱਚ ਜਾਣਾ ਹੈ," ਉਹ ਮੈਨੂੰ ਆਵਾਜ਼ ਮਾਰਦੀ। ਤੇਰਾ ਪੜਦਾਦਾ, ਮੇਰਾ ਪਿਤਾ ਗੁਰਦੀਪ ਸਿੰਘ, ਖੇਤਾਂ ਦਾ ਮਾਲਕ ਸੀ। ਉਹ ਸਾਰਾ ਦਿਨ ਟਰੈਕਟਰ ਚਲਾਉਂਦਾ, ਪਰ ਸ਼ਾਮ ਨੂੰ ਘਰ ਆ ਕੇ ਮੇਰੇ ਨਾਲ ਬੈਠ ਕੇ ਗੱਲਾਂ ਕਰਦਾ। "ਪੁੱਤਰ, ਤੂੰ ਸਾਡਾ ਮਾਣ ਹੈ," ਉਹ ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿ ਦਿੰਦਾ। "ਫਿਰ ਸਿਮਰਨ ਕਿੱਥੇ ਸੀ?" ਅਮਰਜੋਤ ਨੇ ਵਿਚਕਾਰ ਦੇ ਵਿੱਚ ਪੁੱਛਿਆ। ਸਿਮਰਨ, ਉਹ ਮੇਰੀ ਛੋਟੀ ਭੈਣ ਸੀ, 18 ਸਾਲਾਂ ਦੀ। ਉਹ ਸਾਡੇ ਘਰ ਦੀ ਰੌਣਕ ਸੀ। ਸਵੇਰੇ ਉਹ ਗੀਤ ਗਾਉਂਦੀ, "ਮੇਰੇ ਵੀਰ ਦੀ ਗੱਡੀ ਚਲਦੀ ਤੇਜ਼," ਅਤੇ ਮੈਂ ਹੱਸ ਕੇ ਕਹਿ ਦਿੰਦਾ, "ਸਿਮਰਨ, ਇਹ ਗੀਤ ਤਾਂ ਮੇਰੇ ਮੋਟਰਸਾਈਕਲ ਦੇ ਲਈ ਹੈ।" ਉਹ ਸ਼ਰਾਰਤੀ ਸੀ। ਰੋਜ਼ ਸ਼ਾਮ ਨੂੰ ਮੇਰੇ ਨਾਲ ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮਦੀ। ਪਿੰਡ ਵਾਲੇ ਕਹਿੰਦੇ, "ਅਰਜੁਨ, ਤੇਰੀ ਭੈਣ ਤਾਂ ਸੋਹਣੀ ਗਾਇਕਾ ਹੈ।" ਮੈਂ ਮਾਣ ਨਾਲ ਸਿਰ ਉੱਚਾ ਕਰ ਦਿੰਦਾ। ਅਰਜੁਨ ਦੀ ਆਵਾਜ਼ 'ਚ ਇੱਕ ਖੁਸ਼ੀ ਸੀ, ਪਰ ਫਿਰ ਉਹ ਚੁੱਪ ਹੋ ਗਿਆ। ਅਮਰਜੋਤ ਨੇ ਉਸ ਨੂੰ ਟੁੰਬਿਆ, "ਫਿਰ ਕੀ ਹੋਇਆ ਦਾਦਾ ਜੀ?" "ਫਿਰ ਆਈ ਸੁਨੀਤਾ," ਅਰਜੁਨ ਨੇ ਮੁਸਕਰਾਉਂਦੇ ਹੋਏ ਕਿਹਾ। "ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਸੁਪਨਾ ਸੀ। ਇੱਕ ਦਿਨ ਪਿੰਡ ਦੇ ਮੇਲੇ ਵਿੱਚ ਉਸ ਨੇ ਮੈਨੂੰ ਪਹਿਲੀ ਵਾਰ ਦੇਖਿਆ। ਉਹ ਝੂਲੇ ਤੇ ਬੈਠੀ ਸੀ, ਲਾਲ ਸੂਟ 'ਚ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਚਮਕ ਸੀ। ਮੈਂ ਉਸ ਦੇ ਕੋਲ ਗਿਆ। "ਸੁਨੀਤਾ, ਮੈਂ ਅਰਜੁਨ, ਤੇਰੇ ਨਾਲ ਗੱਲ ਕਰ ਸਕਦਾ ਹਾਂ?" ਮੈਂ ਪੁੱਛਿਆ। ਉਸ ਨੇ ਸ਼ਰਮਾਉਂਦੇ ਹੋਏ ਸਿਰ ਹਿਲਾਇਆ। ਉਸ ਦਿਨ ਤੋਂ ਅਸੀਂ ਰੋਜ਼ ਮਿਲਣ ਲੱਗੇ। ਖੇਤਾਂ ਦੇ ਵਿਚਕਾਰ ਬੇਰੀ ਦੇ ਰੁੱਖ ਹੇਠ ਬੈਠ ਕੇ ਗੱਲਾਂ ਕਰਿਆ ਕਰਦੇ। "ਅਰਜੁਨ, ਵਿਆਹ ਤੋਂ ਬਾਅਦ ਮੈਂ ਤੈਨੂੰ ਹਰ ਰੋਜ਼ ਪਰੌਂਠੇ ਬਣਾ ਕੇ ਦਿਆਂਗੀ," ਉਹ ਹੱਸ ਕੇ ਕਹਿੰਦੀ। ਮੈਂ ਕਹਿੰਦਾ, "ਅਤੇ ਮੈਂ ਤੈਨੂੰ ਸਾਰਾ ਪਿੰਡ ਘੁਮਾਵਾਂਗਾ।" "ਫਿਰ ਵਿਆਹ ਕਦੋਂ ਹੋਇਆ?" ਅਮਰਜੋਤ ਨੇ ਖੁਸ਼ੀ ਨਾਲ ਪੁੱਛਿਆ। ਅਰਜੁਨ ਦਾ ਚਿਹਰਾ ਉਦਾਸ ਹੋ ਗਿਆ। "ਵਿਆਹ ਤਾਂ ਹੋਇਆ ਹੀ ਨਹੀਂ ਪੁੱਤਰ। ਉਹ ਸ਼ਾਮ ਸੀ ਜਦੋਂ ਸਭ ਤਬਾਹ ਹੋ ਗਿਆ। ਮੈਂ ਸੁਨੀਤਾ ਨੂੰ ਗੱਡੀ 'ਚ ਲੈ ਕੇ ਜਾ ਰਿਹਾ ਸੀ। ਅਸੀਂ ਹੱਸ ਰਹੇ ਸੀ। ਅਰਜੁਨ, ਸਾਡੇ ਵਿਆਹ 'ਚ ਮੈਂ ਲਾਲ ਜੋੜਾ ਪਾਵਾਂਗੀ, ਉਸਨੇ ਕਿਹਾ। ਮੈਂ ਕਿਹਾ, ਤੂੰ ਜੋ ਪਾਵੇਂ ਸੋਹਣੀ ਲੱਗੇਂਗੀ। ਪਰ ਫਿਰ ਇੱਕ ਟਰੱਕ ਸਾਹਮਣੇ ਤੋਂ ਆਇਆ। ਮੈਂ ਬ੍ਰੇਕ ਮਾਰੀ, ਪਰ ਟੱਕਰ ਹੋ ਗਈ। ਸੁਨੀਤਾ ਦੀਆਂ ਬਾਹਾਂ 'ਚੋਂ ਖੂਨ ਵਗਣ ਲੱਗ ਪਿਆ। "ਅਰਜੁਨ, ਮੈਂ," ਉਸ ਦੇ ਆਖਰੀ ਸ਼ਬਦ ਸਨ। ਮੇਰੀਆਂ ਅੱਖਾਂ ਸਾਹਮਣੇ ਉਸ ਦੀ ਸਾਹ ਟੁੱਟ ਗਈ। ਅਮਰਜੋਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। "ਦਾਦਾ ਜੀ, ਤੁਸੀਂ ਉਸ ਨੂੰ ਬਚਾ ਕਿਉਂ ਨਹੀਂ ਸਕੇ?" "ਨਹੀਂ ਪੁੱਤਰ।" ਮੈਂ ਰੋਇਆ, ਚੀਕਿਆ, ਪਰ ਉਹ ਚਲੀ ਗਈ। ਉਸ ਦਿਨ ਤੋਂ ਮੇਰਾ ਦਿਲ ਟੁੱਟ ਗਿਆ। ਮੈਂ ਘਰ ਆਇਆ। ਮਾਂ ਨੇ ਮੈਨੂੰ ਜੱਫੀ ਪਾਈ। "ਪੁੱਤਰ, ਇਹ ਤਾਂ ਵਾਹਿਗੁਰੂ ਦੀ ਮਰਜ਼ੀ ਹੈ," ਉਸਨੇ ਕਿਹਾ। ਪਰ ਮੇਰੇ ਦਿਲ 'ਚ ਗੁੱਸਾ ਭਰ ਗਿਆ। ਜੇ ਵਾਹਿਗੁਰੂ ਹੈ ਤਾਂ ਉਸਨੇ ਮੇਰੀ ਸੁਨੀਤਾ ਕਿਉਂ ਖੋਹ ਲਈ? ਮੈਂ ਰੋਜ਼ ਸੋਚਦਾ, ਰਾਤਾਂ ਨੂੰ ਸੌਂਦਾ ਨਹੀਂ ਸੀ। ਸੁਨੀਤਾ ਦੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਗੂੰਜਦੀ, "ਅਰਜੁਨ, ਮੈਂ।" "ਫਿਰ ਸਿਮਰਨ ਦਾ ਕੀ ਹੋਇਆ?" ਅਮਰਜੋਤ ਨੇ ਡਰਦੇ ਹੋਏ ਪੁੱਛਿਆ। ਸਿਮਰਨ, ਉਹ ਤਾਂ ਮੇਰੀ ਜਾਨ ਸੀ, ਪਰ ਸੁਨੀਤਾ ਦੀ ਮੌਤ ਤੋਂ ਕੁਝ ਮਹੀਨੇ ਬਾਅਦ ਉਹ ਵੀ ਬਿਮਾਰ ਰਹਿਣ ਲੱਗ ਪਈ। ਇੱਕ ਦਿਨ ਉਹ ਖੇਤਾਂ 'ਚ ਮੇਰੇ ਨਾਲ ਸੀ। "ਵੀਰ ਜੀ, ਮੈਨੂੰ ਥਕਾਵਟ ਲੱਗ ਰਹੀ ਹੈ," ਉਸਨੇ ਮੈਨੂੰ ਕਿਹਾ। ਮੈਂ ਹੱਸ ਕੇ ਕਿਹਾ, "ਸਿਮਰਨ, ਤੂੰ ਆਰਾਮ ਕਰ ਲੈ।" ਪਰ ਉਸ ਦੀ ਥਕਾਵਟ ਘਟਣ ਦੀ ਬਜਾਏ ਵੱਧਦੀ ਗਈ। ਮੈਂ ਭੱਜ ਕੇ ਡਾਕਟਰ ਦੇ ਕੋਲ ਲੈ ਕੇ ਗਿਆ। "ਅਰਜੁਨ, ਇਸ ਨੂੰ ਕੈਂਸਰ ਹੈ, ਇਲਾਜ ਬਹੁਤ ਮਹਿੰਗਾ ਹੈ," ਡਾਕਟਰ ਨੇ ਕਿਹਾ। ਮੈਂ ਸਭ ਵੇਚ ਦਿੱਤਾ, ਖੇਤ, ਘਰ ਦਾ ਸਮਾਨ। ਮਾਂ-ਪਿਓ ਨੇ ਮੇਰੀ ਮਦਦ ਕੀਤੀ, ਆਸ-ਪਾਸ ਦੇ ਦੋਸਤਾਂ ਨੇ ਬਹੁਤ ਮਦਦ ਕੀਤੀ। "ਪੁੱਤਰ, ਸਿਮਰਨ ਨੂੰ ਬਚਾ ਲੈ," ਮੇਰੀ ਮਾਂ ਰੋਈ। ਪਰ ਕੀ ਦਾਦਾ ਜੀ?" ਅਮਰਜੋਤ ਦੀ ਆਵਾਜ਼ ਕੰਬ ਗਈ। ਹਸਪਤਾਲ ਦੇ ਵਿੱਚ ਸਿਮਰਨ ਨੇ ਮੇਰਾ ਹੱਥ ਫੜਿਆ। "ਵੀਰ ਜੀ, ਮੈਂ ਜਾਣਾ ਹੈ, ਮਾਂ ਪਿਤਾ ਨੂੰ ਸੰਭਾਲ ਲਈਂ," ਉਸਨੇ ਕਿਹਾ। ਉਸ ਦੀਆਂ ਅੱਖਾਂ ਬੰਦ ਹੋ ਗਈਆਂ। ਮੈਂ ਉਸ ਨੂੰ ਝੰਜੋੜਿਆ, "ਸਿਮਰਨ, ਮੈਨੂੰ ਛੱਡ ਕੇ ਨਾ ਜਾ।" ਪਰ ਉਹ ਚਲੀ ਗਈ। ਉਸ ਦਿਨ ਤੋਂ ਮੈਂ ਖਾਲੀ ਹੋ ਗਿਆ। ਮੇਰੀ ਜ਼ਿੰਦਗੀ ਦੇ ਵਿੱਚ ਸੁਨੀਤਾ ਗਈ, ਸਿਮਰਨ ਗਈ। ਮੈਂ ਸੋਚਣ ਲੱਗਾ, ਮੈਂ ਕਿਉਂ ਜੀ ਰਿਹਾ ਹਾਂ? ਅਮਰਜੋਤ ਨੇ ਚੁੱਪਚਾਪ ਅਰਜੁਨ ਦੀਆਂ ਅੱਖਾਂ 'ਚ ਦੇਖਿਆ। "ਫਿਰ ਤੁਸੀਂ ਕੀ ਕੀਤਾ ਦਾਦਾ ਜੀ?" ਅਮਰਜੋਤ, ਉਸ ਰਾਤ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਕਿ ਹੁਣ ਜੀਣ ਦਾ ਕੋਈ ਮਤਲਬ ਨਹੀਂ ਹੈ। ਅਗਲੀ ਸਵੇਰ ਮੈਂ ਚੁੱਪਚਾਪ ਘਰੋਂ ਨਿਕਲ ਗਿਆ। ਮਾਂ ਪਿਓ ਨੂੰ ਕੁਝ ਨਾ ਦੱਸਿਆ। "ਅਰਜੁਨ, ਤੂੰ ਕਿੱਥੇ ਜਾ ਰਿਹਾ ਹੈ?" ਮਾਂ ਨੇ ਮੇਰੇ ਤੋਂ ਪੁੱਛਿਆ। ਪਰ ਮੈਂ ਸਿਰਫ ਇੰਨਾ ਕਹਿ ਦਿੱਤਾ, "ਬਾਹਰ ਜਾ ਰਿਹਾ ਹਾਂ।" ਮੇਰੀ ਪੁਰਾਣੀ ਮੋਟਰਸਾਈਕਲ ਚੁੱਕੀ ਅਤੇ ਅੰਮ੍ਰਿਤਸਰ ਵੱਲ ਚੱਲ ਪਿਆ। ਰਸਤੇ ਦੇ ਵਿੱਚ ਮੇਰਾ ਦਿਮਾਗ ਸੁੰਨ ਸੀ। ਹਰ ਇੱਕ ਰੁੱਖ, ਹਰ ਖੇਤ ਮੈਨੂੰ ਸੁਨੀਤਾ ਅਤੇ ਸਿਮਰਨ ਦੀ ਯਾਦ ਦਿਵਾ ਰਿਹਾ ਸੀ। "ਅਰਜੁਨ, ਇੱਥੇ ਬੈਠ ਕੇ ਗੱਲਾਂ ਕਰੀਏ," ਸੁਨੀਤਾ ਦੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਗੂੰਜ ਰਹੀ ਸੀ। "ਵੀਰ ਜੀ, ਮੈਂ ਤੇਰੇ ਨਾਲ ਖੇਤ ਦੇ ਵਿੱਚ ਆਵਾਂਗੀ।" ਸਿਮਰਨ ਦੀ ਸ਼ਰਾਰਤੀ ਹੱਸੀ ਮੇਰੇ ਸਾਹਮਣੇ ਆ ਗਈ। ਪਰ ਹੁਣ ਉਹ ਦੋਵੇਂ ਮੇਰੇ ਤੋਂ ਦੂਰ ਸਨ, ਦੋਵੇਂ ਚਲੇ ਗਏ ਸਨ। ਮੈਂ ਸੋਚ ਰਿਹਾ ਸੀ, ਜੇ ਮੈਂ ਵੀ ਚਲਾ ਜਾਵਾਂ ਤਾਂ ਸ਼ਾਇਦ ਇਹਨਾਂ ਨੂੰ ਮਿਲ ਸਕਦਾ ਹਾਂ। ਸ਼ਾਮ ਢਲਦਿਆਂ ਢਲਦਿਆਂ ਮੈਂ ਸ੍ਰੀ ਦਰਬਾਰ ਸਾਹਿਬ ਪਹੁੰਚ ਗਿਆ। ਰਾਤ ਦੇ 9 ਵੱਜ ਚੁੱਕੇ ਸਨ। ਪਰਕਰਮਾ ਦੇ ਵਿੱਚ ਗੁਰਬਾਣੀ ਦਾ ਕੀਰਤਨ ਚੱਲ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੀਆਂ ਆਵਾਜ਼ਾਂ ਮੇਰੇ ਕੰਨਾਂ ਦੇ ਵਿੱਚ ਪੈ ਰਹੀਆਂ ਸੀ। ਮੈਂ ਆਪਣੇ ਬੂਟ ਉਤਾਰੇ, ਸਿਰ ਤੇ ਰੁਮਾਲ ਬੰਨ੍ਹ ਲਿਆ ਅਤੇ ਸਰੋਵਰ ਵੱਲ ਚੱਲ ਪਿਆ। ਮੇਰੇ ਦਿਲ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਬਸ ਹੁਣ ਸਭ ਖਤਮ ਹੋ ਜਾਵੇਗਾ, ਮੈਂ ਆਪਣੇ ਆਪ ਨੂੰ ਕਿਹਾ। ਮੈਂ ਸਰੋਵਰ ਦੇ ਕਿਨਾਰੇ ਪਹੁੰਚਿਆ। ਜਲ ਦੇ ਵਿੱਚ ਸੋਨੇ ਦੀ ਚਮਕ ਦਾ ਪਰਛਾਵਾਂ ਡੋਲਣ ਲੱਗ ਰਿਹਾ ਸੀ। ਮੈਂ ਅੱਖਾਂ ਬੰਦ ਕਰ ਦਿੱਤੀਆਂ। ਮੇਰੇ ਮਨ ਦੇ ਵਿੱਚ ਸਿਰਫ ਇੱਕ ਸਵਾਲ ਸੀ, ਵਾਹਿਗੁਰੂ, ਜੇ ਤੂੰ ਹੈ ਤਾਂ ਮੇਰੇ ਨਾਲ ਇਹ ਸਭ ਕਿਉਂ ਹੋਇਆ? ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੁਸੀਂ ਮੇਰੇ ਨਾਲ ਇਹ ਸਭ ਕੁਝ ਕਿਉਂ ਕੀਤਾ? ਮੈਂ ਡੂੰਘਾ ਸਾਹ ਲਿਆ ਅਤੇ ਇੱਕ ਪੈਰ ਅੱਗੇ ਵਧਾਇਆ। ਪਰ ਉਸ ਵੇਲੇ ਅਮਰਜੋਤ, ਕੁਝ ਮੇਰੇ ਨਾਲ ਅਜੀਬ ਹੋਇਆ। "ਕੀ ਹੋਇਆ ਦਾਦਾ ਜੀ?" ਅਮਰਜੋਤ ਨੇ ਉਤਸੁਕਤਾ ਨਾਲ ਪੁੱਛਿਆ।
ਮੈਂ ਤੈਨੂੰ ਦੱਸਦਾ ਹਾਂ ਪੁੱਤਰ। ਜਿਵੇਂ ਹੀ ਮੈਂ ਛਾਲ ਮਾਰਨ ਲਈ ਪੈਰ ਅੱਗੇ ਵਧਾਇਆ, ਮੈਨੂੰ ਇੱਕ ਅਜੀਬ ਜਿਹੀ ਆਵਾਜ਼ ਸੁਣਾਈ ਦਿੱਤੀ, ਜਿਵੇਂ ਕੋਈ ਮੈਨੂੰ ਪੁਕਾਰ ਰਿਹਾ ਹੋਵੇ। ਕੌਣ ਹੈ? ਮੈਂ ਸੋਚਿਆ, ਪਰ ਅੱਖਾਂ ਨਹੀਂ ਖੋਲ੍ਹੀਆਂ। ਹਵਾ 'ਚ ਠੰਡ ਸੀ, ਮੇਰੇ ਮੱਥੇ ਤੇ ਪਸੀਨਾ। ਮੈਂ ਸੋਚਿਆ ਸ਼ਾਇਦ ਮੇਰਾ ਵਹਿਮ ਹੈ। ਮੈਂ ਇੱਕ ਹੋਰ ਕਦਮ ਵਧਾਇਆ, ਪਰ ਫਿਰ ਉਹ ਆਵਾਜ਼ ਸਾਫ਼ ਹੋ ਗਈ, ਰੁਕ ਜਾ ਅਰਜੁਨ। ਮੈਂ ਝਟਕੇ ਨਾਲ ਅੱਖਾਂ ਖੋਲ੍ਹੀਆਂ। ਸਾਹਮਣੇ ਇੱਕ ਸੇਵਾਦਾਰ ਖੜ੍ਹਾ ਸੀ। ਚਿੱਟੀ ਦਾੜ੍ਹੀ, ਫਟਿਆ ਹੋਇਆ ਨੀਲਾ ਚੋਲਾ ਅਤੇ ਹੱਥ ਦੇ ਵਿੱਚ ਇੱਕ ਡਾਂਗ। ਉਸ ਦੇ ਚਿਹਰੇ ਦੇ ਉੱਪਰ ਇੱਕ ਅਜੀਬ ਜਿਹੀ ਮੁਸਕਾਨ ਸੀ, ਜਿਵੇਂ ਕਿ ਉਹ ਮੈਨੂੰ ਪਛਾਣਦਾ ਹੋਵੇ। ਮੇਰਾ ਦਿਲ ਧੜਕਣ ਲੱਗਾ। ਇਹ ਕੌਣ ਹੈ? ਮੈਂ ਸੋਚਿਆ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਚਮਕ ਸੀ ਜੋ ਮੈਨੂੰ ਡਰਾਉਣ ਲੱਗ ਰਹੀ ਸੀ। ਤੂੰ ਜਿਉਂਦਾ ਕਿਵੇਂ ਹੈ? ਮੈਂ ਕੰਬਦੀ ਆਵਾਜ਼ ਦੇ ਵਿੱਚ ਪੁੱਛਿਆ। ਉਸ ਨੇ ਹੱਸ ਕੇ ਕਿਹਾ, ਮੈਂ ਤੈਨੂੰ ਭੁੱਲਣ ਨਹੀਂ ਦੇਵਾਂਗਾ ਅਰਜੁਨ। ਮੇਰੇ ਰੌਂਗਟੇ ਖੜ੍ਹੇ ਹੋ ਗਏ। ਉਸ ਦੀ ਆਵਾਜ਼ ਦੇ ਵਿੱਚ ਕੁਝ ਅਜਿਹਾ ਸੀ ਜੋ ਮੈਨੂੰ ਜਾਣਿਆ ਪਹਿਚਾਣਿਆ ਲੱਗ ਰਿਹਾ ਸੀ। ਮੈਂ ਉਸ ਦੇ ਚਿਹਰੇ ਨੂੰ ਧਿਆਨ ਨਾਲ ਦੇਖਣ ਲੱਗਾ। ਉਸ ਦੀ ਨੱਕ, ਉਸ ਦੀਆਂ ਅੱਖਾਂ, ਇਹ ਤਾਂ ਜਗਤਾਰ ਵਰਗਾ ਦਿਖ ਰਿਹਾ ਹੈ, ਮੇਰਾ ਵੱਡਾ ਭਰਾ ਜੋ 15 ਸਾਲ ਪਹਿਲਾਂ ਹੀ ਗਵਾਚ ਗਿਆ ਸੀ। ਤੂੰ ਜਗਤਾਰ ਹੈ? ਮੈਂ ਹੈਰਾਨ ਹੋ ਕੇ ਪੁੱਛਿਆ। ਪਰ ਤੂੰ ਤਾਂ, ਮੇਰੇ ਸ਼ਬਦ ਅੱਧੇ ਰਹਿ ਗਏ। ਉਸਨੇ ਮੇਰੀ ਗੱਲ ਕੱਟ ਕੇ ਕਿਹਾ, ਮੈਂ ਉਹੀ ਹਾਂ ਜਿਸ ਨੂੰ ਤੁਸੀਂ ਸਾਰਿਆਂ ਨੇ ਭੁਲਾ ਦਿੱਤਾ, ਪਰ ਮੈਂ ਵਾਪਸ ਆ ਗਿਆ ਅਰਜੁਨ। ਮੇਰਾ ਦਿਮਾਗ ਚੱਕਰ ਖਾ ਗਿਆ। ਇਹ ਸੱਚ ਨਹੀਂ ਹੋ ਸਕਦਾ, ਮੈਂ ਸੋਚਿਆ। ਜਗਤਾਰ ਤਾਂ ਮਰ ਗਿਆ ਸੀ। ਤੂੰ ਮੇਰੇ ਨਾਲ ਕੀ ਚਾਹੁੰਦਾ ਹੈ? ਮੈਂ ਡਰਦੇ ਹੋਏ ਪੁੱਛਿਆ। ਉਸਨੇ ਮੇਰੇ ਵੱਲ ਡੂੰਘੀ ਨਜ਼ਰ ਮਾਰੀ। ਤੈਨੂੰ ਸੱਚ ਦੱਸਣਾ ਚਾਹੁੰਦਾ ਹਾਂ, ਆ ਮੇਰੇ ਨਾਲ ਬੈਠ, ਉਸਨੇ ਕਿਹਾ। ਮੈਂ ਉਸ ਦੀ ਆਵਾਜ਼ ਦੇ ਵਿੱਚ ਇੱਕ ਅਜੀਬ ਜਿਹੀ ਖਿੱਚ ਮਹਿਸੂਸ ਕੀਤੀ। ਮੈਂ ਸਰੋਵਰ ਦੇ ਕਿਨਾਰੇ ਤੇ ਉਸ ਦੇ ਨਾਲ ਬੈਠ ਗਿਆ। ਫਿਰ ਕੀ ਹੋਇਆ ਦਾਦਾ ਜੀ? ਅਮਰਜੋਤ ਨੇ ਬੇਚੈਨੀ ਨਾਲ ਪੁੱਛਿਆ। ਮੈਂ ਉਸ ਨੂੰ ਧਿਆਨ ਨਾਲ ਦੇਖਿਆ ਅਮਰਜੋਤ, ਉਸ ਦਾ ਚਿਹਰਾ ਜਗਤਾਰ ਵਰਗਾ ਸੀ, ਪਰ ਇੱਥੇ ਕੁਝ ਤਾਂ ਅਜੀਬ ਸੀ। ਉਸ ਦੀ ਦਾੜ੍ਹੀ ਦੇ ਵਿੱਚ ਧੂੜ ਸੀ, ਜਿਵੇਂ ਉਹ ਸਾਲਾਂ ਤੋਂ ਇੱਥੇ ਭਟਕ ਰਿਹਾ ਹੋਵੇ। ਤੂੰ ਜਗਤਾਰ ਨਹੀਂ ਹੈ, ਉਹ ਤਾਂ 15 ਸਾਲ ਪਹਿਲਾਂ ਹੀ ਚਲਾ ਗਿਆ ਸੀ, ਮੈਂ ਕਿਹਾ। ਉਸਨੇ ਮੁਸਕਰਾਉਂਦੇ ਹੋਏ ਕਿਹਾ, ਤੂੰ ਸੱਚ ਜਾਣਦਾ ਹੈ ਅਰਜੁਨ, ਮੈਂ ਉਹੀ ਜਗਤਾਰ ਹਾਂ। ਤੈਨੂੰ ਯਾਦ ਹੈ ਜਦੋਂ ਮੈਂ ਘਰ ਛੱਡਿਆ ਸੀ? ਮੇਰਾ ਦਿਮਾਗ ਪੁਰਾਣੀਆਂ ਯਾਦਾਂ 'ਚ ਖੋ ਗਿਆ। 15 ਸਾਲ ਪਹਿਲਾਂ ਜਦੋਂ ਮੈਂ ਇੱਥੇ 10 ਸਾਲ ਦਾ ਸੀ, ਜਗਤਾਰ 20 ਸਾਲ ਦਾ ਸੀ। ਉਹ ਗੁੱਸੇ ਵਾਲਾ ਸੀ, ਰੋਜ਼ ਬਾਪੂ ਨਾਲ ਝਗੜਦਾ। ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ, ਤੁਸੀਂ ਮੈਨੂੰ ਕੁਝ ਸਮਝਦੇ ਹੀ ਨਹੀਂ, ਉਹ ਚੀਕਦਾ। ਇੱਕ ਰਾਤ ਉਸ ਦਾ ਬਾਪੂ ਨਾਲ ਵੱਡਾ ਝਗੜਾ ਹੋ ਗਿਆ। ਤੂੰ ਜਾਣਾ ਚਾਹੁੰਦਾ ਹੈ ਤਾਂ ਜਾ, ਬਾਪੂ ਨੇ ਗੁੱਸੇ ਦੇ ਵਿੱਚ ਕਿਹਾ। ਜਗਤਾਰ ਬੈਗ ਚੁੱਕ ਕੇ ਚਲਾ ਗਿਆ। ਮਾਂ ਰੋਂਦੀ ਰਹਿ ਗਈ, ਮੇਰਾ ਪੁੱਤਰ ਨਾ ਜਾਵੇ, ਪਰ ਉਹ ਵਾਪਸ ਨਹੀਂ ਆਇਆ। ਤੂੰ ਉਸ ਰਾਤ ਤੋਂ ਬਾਅਦ ਕਿੱਥੇ ਸੀ? ਮੈਂ ਪੁੱਛਿਆ। ਉਸਨੇ ਹੌਲੀ ਜਿਹੀ ਆਵਾਜ਼ ਦੇ ਵਿੱਚ ਕਿਹਾ, ਮੈਂ ਘਰ ਛੱਡ ਦਿੱਤਾ, ਪਰ ਮੇਰੀ ਜ਼ਿੰਦਗੀ ਖਤਮ ਹੋ ਗਈ। ਰਸਤੇ ਦੇ ਵਿੱਚ ਇੱਕ ਹਾਦਸਾ ਹੋਇਆ, ਮੈਂ ਮਰ ਗਿਆ ਅਰਜੁਨ। ਮੇਰੇ ਹੱਥ ਪੈਰ ਠੰਡੇ ਹੋ ਗਏ। ਤੂੰ ਮਰ ਗਿਆ ਸੀ, ਫਿਰ ਇੱਥੇ ਕਿਵੇਂ? ਮੈਂ ਡਰਦੇ ਹੋਏ ਪੁੱਛਿਆ। ਮੇਰੀ ਆਤਮਾ ਨਹੀਂ ਗਈ, ਮੈਂ ਭਟਕਦਾ ਰਿਹਾ। ਫਿਰ ਵਾਹਿਗੁਰੂ ਨੇ ਮੈਨੂੰ ਇੱਕ ਹੋਰ ਮੌਕਾ ਦਿੱਤਾ। ਮੈਂ ਇੱਥੇ ਸੇਵਾਦਾਰ ਬਣ ਗਿਆ।
ਤੇਰੇ ਲਈ, ਉਸਨੇ ਕਿਹਾ। ਮੈਂ ਹੈਰਾਨ ਸੀ, ਮੇਰੇ ਲਈ? ਪਰ ਕਿਉਂ? ਕਿਉਂਕਿ ਤੇਰੇ ਤੇ ਇੱਕ ਸ਼ਰਾਪ ਸੀ ਅਰਜੁਨ, ਸਾਡੇ ਪਰਿਵਾਰ ਤੇ। ਮੈਂ ਤੈਨੂੰ ਬਚਾਉਣ ਦੇ ਲਈ ਆਇਆ ਹਾਂ, ਉਸਨੇ ਕਿਹਾ। ਮੇਰਾ ਦਿਲ ਧਸ ਗਿਆ ਸੀ। ਸ਼ਰਾਪ? ਇਹ ਕੀ ਗੱਲ ਕਰ ਰਿਹਾ ਹੈ? ਮੈਂ ਸੋਚਿਆ। ਮੈਨੂੰ ਸਭ ਦੱਸ, ਮੈਂ ਉਸ ਨੂੰ ਕਿਹਾ। ਉਸਨੇ ਮੇਰਾ ਹੱਥ ਫੜ ਲਿਆ। ਤੈਨੂੰ ਦਿਖਾਉਣਾ ਹਾਂ। ਅਗਲੇ ਹੀ ਪਲ ਉਸਨੇ ਮੈਨੂੰ ਸਰੋਵਰ ਦੇ ਪਾਣੀ ਦੇ ਵਿੱਚ ਖਿੱਚ ਲਿਆ। ਮੈਂ ਚੀਕ ਮਾਰੀ, ਪਰ ਮੇਰੀ ਚੀਕ ਪਾਣੀ ਦੇ ਬੁਲਬੁਲਿਆਂ ਵਾਂਗ ਸਰੋਵਰ ਦੇ ਵਿੱਚ ਹੀ ਰਹਿ ਗਈ। ਜਗਤਾਰ, ਇਹ ਕੀ ਕਰ ਰਿਹਾ ਹੈ? ਪਰ ਮੇਰੀ ਆਵਾਜ਼ ਪਾਣੀ ਦੇ ਵਿੱਚ ਡੁੱਬ ਗਈ। ਦਾਦਾ ਜੀ, ਤੁਸੀਂ ਡੁੱਬ ਗਏ? ਅਮਰਜੋਤ ਨੇ ਡਰ ਦੇ ਨਾਲ ਪੁੱਛਿਆ। ਨਹੀਂ ਪੁੱਤਰ, ਮੈਂ ਡੁੱਬਿਆ ਨਹੀਂ। ਮੈਨੂੰ ਲੱਗਾ ਜਿਵੇਂ ਮੈਂ ਮਰ ਗਿਆ, ਲੇਕਿਨ ਅਚਾਨਕ ਮੇਰੀਆਂ ਅੱਖਾਂ ਸਾਹਮਣੇ ਇੱਕ ਅਜੀਬ ਜਿਹਾ ਨਜ਼ਾਰਾ ਆ ਗਿਆ। ਮੈਂ ਸਰੋਵਰ ਦੇ ਅੰਦਰ ਸੀ, ਪਰ ਪਵਿੱਤਰ ਜਲ ਮੈਨੂੰ ਛੂਹ ਵੀ ਨਹੀਂ ਰਿਹਾ ਸੀ। ਸਾਹਮਣੇ ਸੁਨੀਤਾ ਅਤੇ ਸਿਮਰਨ ਦੀਆਂ ਤਸਵੀਰਾਂ ਉੱਭਰੀਆਂ ਸਨ। ਅਰਜੁਨ, ਤੂੰ ਸਾਨੂੰ ਨਹੀਂ ਗਵਾਇਆ, ਸੁਨੀਤਾ ਨੇ ਕਿਹਾ। ਉਸ ਦੀ ਆਵਾਜ਼ ਵਿੱਚ ਉਹੀ ਮਿਠਾਸ ਸੀ। ਮੈਂ ਤੇਰੇ ਲਈ ਜਿਉਣਾ ਚਾਹੁੰਦੀ ਹਾਂ, ਪਰ ਮੇਰਾ ਵਕਤ ਆ ਗਿਆ ਸੀ, ਉਸਨੇ ਅੱਖਾਂ ਦੇ ਵਿੱਚ ਹੰਝੂ ਨਾਲ ਕਿਹਾ। ਅਤੇ ਮੈਂ, ਵੀਰ ਜੀ, ਸਿਮਰਨ ਨੇ ਮੁਸਕਰਾਉਂਦੇ ਹੋਏ ਕਿਹਾ, ਤੇਰੇ ਲਈ ਹਰ ਗੀਤ ਗਾਇਆ। ਇਹ ਸਭ ਤੇਰੇ ਲਈ ਸੀ। ਕਿੰਨੇ ਹੀ ਪਾਠ, ਕਿੰਨੇ ਸ਼ਬਦ ਮੈਂ ਤੇਰੇ ਨਾਮ ਤੇ ਗੁਰੂ ਸਾਹਿਬ ਦੇ ਅੱਗੇ ਗਾਏ। ਗੁਰੂ ਸਾਹਿਬ ਦੇ ਅੱਗੇ ਕਿੰਨੀ ਵਾਰ ਤੇਰੇ ਵਾਸਤੇ ਅਰਦਾਸ ਕੀਤੀ। ਮੈਂ ਹੰਝੂ ਨਹੀਂ ਰੋਕ ਸਕਿਆ। ਤੁਸੀਂ ਦੋਵੇਂ ਮੇਰੇ ਕੋਲ ਕਿਉਂ ਨਹੀਂ ਹੋ? ਮੈਂ ਰੋਂਦੇ ਹੋਏ ਪੁੱਛਿਆ। ਫਿਰ ਜਗਤਾਰ ਦਾ ਚਿਹਰਾ ਉੱਭਰਿਆ। ਅਰਜੁਨ, ਮੈਂ ਤੈਨੂੰ ਇੱਥੇ ਇਸ ਲਈ ਲਿਆਇਆ ਹਾਂ। ਸਾਡੇ ਪਰਿਵਾਰ ਤੇ ਇੱਕ ਸ਼ਰਾਪ ਸੀ। ਹਰ ਪੀੜ੍ਹੀ 'ਚ ਇੱਕ ਬੱਚਾ ਮਰਨਾ ਸੀ। ਮੈਂ ਉਹ ਸ਼ਰਾਪ ਤੋੜਨ ਲਈ ਵਾਪਸ ਆਇਆ, ਉਸਨੇ ਕਿਹਾ। ਸ਼ਰਾਪ? ਇਹ ਕੀ ਗੱਲ ਹੈ? ਮੈਂ ਹੈਰਾਨ ਹੋ ਕੇ ਪੁੱਛਿਆ। ਮੈਂ ਉਸ ਰਾਤ ਮਰ ਗਿਆ ਸੀ ਅਰਜੁਨ। ਘਰ ਛੱਡਣ ਤੋਂ ਬਾਅਦ ਮੇਰੀ ਗੱਡੀ ਨੂੰ ਟਰੱਕ ਨੇ ਟੱਕਰ ਮਾਰ ਦਿੱਤੀ, ਪਰ ਮੇਰੀ ਆਤਮਾ ਨਹੀਂ ਗਈ। ਮੈਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਸੇਵਾ ਦੇ ਵਿੱਚ ਇੱਥੇ ਲੱਗ ਗਿਆ ਤਾਂ ਜੋ ਮੈਂ ਤੈਨੂੰ ਬਚਾ ਸਕਾਂ, ਉਸਨੇ ਕਿਹਾ। ਮੈਨੂੰ ਬਚਾਉਣਾ? ਪਰ ਮੈਂ ਤੇ ਜੀਣਾ ਹੀ ਨਹੀਂ ਚਾਹੁੰਦਾ। ਮੈਂ ਕਿਹਾ, ਤੇਰੀ ਮੌਤ ਨਾਲ ਇਹ ਸ਼ਰਾਪ 7 ਪੁਸ਼ਤਾਂ ਤੱਕ ਜਾਰੀ ਰਹਿੰਦਾ। ਮੈਂ ਤੈਨੂੰ ਜੀਣ ਲਈ ਮਜਬੂਰ ਕੀਤਾ। ਜਗਤਾਰ ਨੇ ਕਿਹਾ। ਮੈਂ ਸੁੰਨ ਹੋ ਗਿਆ। ਤੂੰ ਮੇਰੇ ਲਈ ਇਹ ਸਭ ਕੀਤਾ? ਮੈਂ ਪੁੱਛਿਆ। ਹਾਂ ਅਰਜੁਨ, ਹੁਣ ਜਾ ਜੀ, ਸਾਡੇ ਪਰਿਵਾਰ ਦਾ ਸ਼ਰਾਪ ਟੁੱਟ ਗਿਆ ਹੈ, ਉਸਨੇ ਕਿਹਾ ਅਤੇ ਗਾਇਬ ਹੋ ਗਿਆ। ਫਿਰ ਕੀ ਸੀ ਦਾਦਾ ਜੀ? ਅਮਰਜੋਤ ਨੇ ਪੁੱਛਿਆ। ਮੈਂ ਅਚਾਨਕ ਸਰੋਵਰ ਦੇ ਕਿਨਾਰੇ ਤੇ ਸੀ ਅਮਰਜੋਤ। ਮੇਰੇ ਕੱਪੜੇ ਗਿੱਲੇ ਸਨ, ਪਰ ਦਿਲ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ। ਮੈਂ ਸੋਚਿਆ ਇਹ ਸਭ ਸੁਪਨਾ ਸੀ, ਪਰ ਮੇਰੇ ਹੱਥ ਦੇ ਵਿੱਚ ਜਗਤਾਰ ਦੀ ਡਾਂਗ ਸੀ। ਮੈਂ ਸਰੋਵਰ ਵੱਲ ਸਿਰ ਝੁਕਾਇਆ। ਵਾਹਿਗੁਰੂ, ਹੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੂੰ ਮੈਨੂੰ ਬਚਾ ਲਿਆ ਹੈ, ਮੈਂ ਕਿਹਾ। ਮੈਂ ਘਰ ਵਾਪਸ ਆ ਗਿਆ।
ਮਾਂ-ਪਿਓ ਮੇਰੇ ਗਿੱਲੇ ਕੱਪੜੇ ਦੇਖ ਕੇ ਇੱਕ ਵਾਰ ਤਾਂ ਡਰ ਗਏ। "ਅਰਜੁਨ, ਤੂੰ ਕਿੱਥੇ ਸੀ?" ਮਾਂ ਨੇ ਪੁੱਛਿਆ। ਮੈਂ ਸਭ ਦੱਸ ਦਿੱਤਾ। ਜਗਤਾਰ ਵਾਪਸ ਆਇਆ ਸੀ, ਉਸ ਨੇ ਮੈਨੂੰ ਬਚਾ ਲਿਆ। ਬਾਪੂ ਜੀ ਨੇ ਹੰਝੂਆਂ ਦੇ ਨਾਲ ਕਿਹਾ, "ਮੇਰਾ ਪੁੱਤਰ ਮਰਿਆ ਨਹੀਂ ਸੀ, ਉਹ ਸਾਡੇ ਕੋਲ, ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੈ।" ਮੈਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕੀਤੀ, ਖੇਤੀ ਸ਼ੁਰੂ ਕੀਤੀ, ਇੱਕ ਸਕੂਲ ਖੋਲ੍ਹਿਆ ਅਤੇ ਗਰੀਬਾਂ ਦੀ ਮਦਦ ਕੀਤੀ। ਪਰ ਉਹ ਰਹੱਸ, ਜਗਤਾਰ ਦੀ ਵਾਪਸੀ ਅਤੇ ਸ਼ਰਾਪ ਦੀ ਕਹਾਣੀ ਸਾਡੇ ਪਰਿਵਾਰ ਦੇ ਵਿੱਚ ਸ਼ਾਇਦ ਸੱਤ ਪੁਸ਼ਤਾਂ ਤੱਕ ਰਹੇਗੀ। ਅਮਰਜੋਤ ਨੇ ਮੇਰੀਆਂ ਅੱਖਾਂ ਵਿੱਚ ਦੇਖਿਆ। "ਦਾਦਾ ਜੀ, ਕੀ ਇਹ ਸੱਚ ਹੈ?" "ਹਾਂ ਪੁੱਤਰ, ਇਹ ਸਾਡੇ ਪਰਿਵਾਰ ਦੀ ਨੀਂਹ ਹੈ, ਇਸ ਨੂੰ ਯਾਦ ਰੱਖੀਂ," ਮੈਂ ਕਿਹਾ। ਇਹ ਸੀ ਮੇਰੀ ਕਹਾਣੀ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅਰਜੁਨ ਦੇ ਨਾਮ ਦਾ ਇੱਕ ਲਾਈਕ ਤਾਂ ਬਣਦਾ ਹੈ। ਦੋਸਤੋ, ਜੇਕਰ ਤੁਹਾਨੂੰ ਸੱਚਮੁੱਚ ਕਹਾਣੀ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਧੰਨਵਾਦ।